ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਮੂਲੋਵਾਲ ਸਾਹਿਬ ਗੁਰੂ ਘਰ ਪਹੁੰਚੇ ਹਾਂ, ਜਿਹੜਾ ਕਿ ਨੌਵੇਂ ਅਤੇ 10ਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ। ਇਹ ਧੂਰੀ ਤੋਂ ਬਰਨਾਲਾ ਰੋਡ ਤੇ ਪਿੰਡ ਮੂਲੋਵਾਲ ਵਿੱਚ ਬੜੇ ਰੋਡ ਤੇ ਸਥਿਤ ਹੈ। ਬਹੁਤ ਹੀ ਅਤੇ ਵਿਸ਼ਾਲ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਆਤਮਿਕ ਸ਼ਾਂਤੀ, ਪਾਠ, ਕੀਰਤਨ ਨਿਰੰਤਰ ਚੱਲਦਾ ਰਹਿੰਦਾ ਹੈ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਤੁਸੀਂ ਵੀ ਇੱਥੇ ਆਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਵਿੱਚ ਸ਼ਾਮਿਲ ਹੋਵੋ। ਦੇਰੀ ਨਾ ਕਰਦੇ ਹੋਏ ਆਓ ਅਸੀਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ। ਇਹ ਰੋਡ ਤੋਂ ਸਿੱਧਾ ਇੱਕ ਖੂਬਸੂਰਤ ਵਾਈਟ ਕਲਰ ਦੀ ਬਿਲਡਿੰਗ ਦਿਖ ਜਾਂਦੀ ਆ। ਇਹ ਗੁਰਦੁਆਰਾ ਸਾਹਿਬ ਬਹੁਤ ਹੀ, ਜਿੰਨਾ ਕਹਿ ਦੋ, ਰੂਹ ਨੂੰ ਸ਼ਾਂਤੀ ਦੇਣ ਵਾਲਾ। ਮੇਰੀ ਬੱਚੀ ਨਾਲ ਆ ਮੇਰੇ, ਇਹਦਾ ਮੱਥਾ ਟਿਕਾਉਣ ਲਈ ਮੈਂ ਅੱਜ ਲੈ ਕੇ ਆਇਆ ਤੇ ਗੁਰੂ ਮਹਾਰਾਜ ਨੇ ਇਸ ਬੱਚੀ ਦੀ ਦਾਤ ਬਖਸ਼ੀ ਆ ਮੈਨੂੰ। ਇਸ ਦੇ ਜਨਮ ਤੋਂ ਬਾਅਦ ਅਸੀਂ ਪਹਿਲੀ ਵਾਰ ਇੱਥੇ ਇਹਨੂੰ ਮੱਥਾ ਟਿਕਾਉਣ ਲਈ ਲੈ ਕੇ ਆਏ ਹਾਂ। ਆਓ ਅਸੀਂ ਅੰਦਰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੀਏ ਤੇ ਉਹਨਾਂ ਦਾ ਕੋਟ ਕੋਟ ਧੰਨਵਾਦ ਕਰੀਏ। ਤੇ ਤੁਸੀਂ ਵੀ ਦੇਖ ਸਕਦੇ ਹੋ ਇੱਥੇ ਜੋ ਮਨ ਦੀ ਮਨੋਕਾਮਨਾ ਪੂਰੀ ਹੁੰਦੀ ਆ ਤੇ ਕੋਈ ਵੀ ਆਪਾਂ ਸੱਚੇ ਦਿਲ ਨਾਲ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕੋਈ ਵੀ ਸੁੱਖ ਜਾਂ ਮਨੋਕਾਮਨਾ ਮੰਗਦੇ ਹਾਂ ਤਾਂ ਉਹ ਹਰ ਹਾਲ ਵਿੱਚ ਪੂਰੀ ਹੁੰਦੀ ਹੈ ਤੇ ਸਾਨੂੰ ਗੁਰੂ ਮਹਾਰਾਜ ਦੇ ਸ਼ੁਕਰਾਨੇ ਵੀ ਕਰਨੇ ਚਾਹੀਦੇ ਹਨ। ਅੱਜ ਅਸੀਂ ਕੁਝ ਮੰਗਣ ਦੇ ਲਈ ਨਹੀਂ ਤੇ ਅਸੀਂ ਇਹਨਾਂ ਦਾ ਸ਼ੁਕਰਾਨਾ ਕਰਨ ਲਈ ਆਏ ਹਾਂ। ਤੇ ਹੋ ਸਕਦਾ ਮੈਡਮ ਕੋਈ ਸੁੱਖ ਮੰਗਣ ਲਈ ਆਏ ਹੋਣ, ਪਰ ਮੈਂ ਸੱਚੇ ਦਿਲੋਂ ਅੱਜ ਸ਼ੁਕਰਾਨੇ ਕਰਨ ਲਈ ਬੱਚੀ ਨੂੰ ਲੈ ਕੇ ਆਇਆ ਹਾਂ। ਤੇ ਬਹੁਤ ਹੀ ਪਿਆਰੀ ਬੱਚੀ ਦਿੱਤੀ ਹੈ ਮਹਾਰਾਜ ਨੇ ਮੈਨੂੰ। ਹੁਣੇ ਅੰਦਰ ਬੈਠੀ, ਮਤਲਬ ਪਾਠ ਇਸ ਤਰ੍ਹਾਂ ਸੁਣ ਰਹੀ ਹੈ ਕਿ ਬਹੁਤ ਟਾਈਮ ਤੋਂ ਇੱਥੇ ਆਉਂਦੀ ਜਾਂਦੀ ਰਹਿੰਦੀ ਹੋਵੇ। ਗੁਰੂ ਘਰ ਦੇ ਅੰਦਰ ਅਸੀਂ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ, ਪਰ ਅਸੀਂ ਬਾਹਰ ਦੀ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇੱਥੇ ਅਸੀਂ ਮਤਲਬ ਇਤਿਹਾਸ ਪੜ੍ਹ ਸਕਦੇ ਹਾਂ ਜੋ ਲਿਖਿਆ ਹੋਇਆ ਹੈ ਤੇ ਇੱਧਰ ਅਸੀਂ ਮੱਥਾ ਟੇਕ ਸਕਦੇ ਹਾਂ, ਕੋਈ ਵੀ ਸੁੱਖ ਆਪਣੀ ਮੰਗ ਸਕਦੇ ਹਾਂ ਤੇ ਉਸ ਨੂੰ ਪੂਰੀ ਸ਼ਰਧਾ ਦੇ ਨਾਲ ਨਿਭਾਉਣਾ ਵੀ ਜ਼ਰੂਰੀ ਹੈ। ਤੇ ਇਹ ਗੁਰਦੁਆਰਾ ਸਾਹਿਬ ਦੀ ਸ਼ਾਨਦਾਰ ਬਿਲਡਿੰਗ ਤੇ ਨਿਸ਼ਾਨ ਸਾਹਿਬ ਵੀ ਇੱਥੇ ਝੂਲਦਾ ਹੈ ਤੇ ਗੁਰੂ ਮਹਾਰਾਜ ਇੱਥੇ ਆਪਣੇ ਚਰਨ ਪਾ ਕੇ ਗਏ ਨੇ, ਤਾਂ ਇੱਕ ਬਹੁਤ ਹੀ ਮਹੱਤਵਪੂਰਨ ਸਥਾਨ ਇਹ ਬਣ ਜਾਂਦਾ ਹੈ।
ਇੱਧਰ ਨਿਸ਼ਾਨ ਸਾਹਿਬ ਦੀ ਸਥਾਪਨਾ ਕੀਤੀ ਗਈ ਹੈ ਤੇ ਇੱਧਰ ਗੁਰੂ ਮਹਾਰਾਜ ਜੀ ਦਾ ਇਤਿਹਾਸ ਲਿਖਿਆ ਹੋਇਆ। ਇਸ ਤੋਂ ਬਾਅਦ ਪਿੱਛੇ ਸਰੋਵਰ ਬਣਿਆ ਹੋਇਆ ਹੈ ਤੇ ਸਰੋਵਰ ਦੇ ਦਰਸ਼ਨ ਅਸੀਂ ਕਰਾਵਾਂਗੇ, ਪਰ ਇੱਥੇ ਕੰਮ ਚੱਲ ਰਿਹਾ ਹੈਗਾ। ਕਿਸੇ ਫੇਰ ਦਿਨ ਤੁਹਾਨੂੰ ਸਰੋਵਰ ਦੇ ਦਰਸ਼ਨ ਵੀ ਕਰਵਾਵਾਂਗੇ। ਮੱਸਿਆ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਤੇ ਉਦੋਂ ਅਸੀਂ ਆ ਕੇ ਆਪਣਾ ਮੱਥਾ ਟੇਕ ਸਕਦੇ ਹਾਂ ਤੇ ਆਪਣੀਆਂ ਮਨੋਕਾਮਨਾਵਾਂ ਮੰਗ ਸਕਦੇ ਹਾਂ। ਤੇ ਹੋਰ ਵੀ ਇਸ ਗੁਰਦੁਆਰਾ ਸਾਹਿਬ ਦੇ ਬਹੁਤ ਮਹੱਤਵਪੂਰਨ ਜਿਹੜੇ ਤੱਥ ਨੇ, ਉਹ ਰਿਟਨ ਦੇ ਵਿੱਚ ਇੱਥੇ ਲਿਖੇ ਹੋਏ ਨੇ, ਉਹ ਵੀ ਤੁਸੀਂ ਪੜ੍ਹ ਸਕਦੇ ਹੋ।
ਬੜੀ ਆਪਣੀ ਰਾਣੀ ਸੰਤਰਾ।
ਤੇ ਇਸ ਦੇ ਨਾਲ ਹੀ ਥੋੜ੍ਹਾ ਅੱਗੇ ਜਾ ਕੇ ਸ੍ਰੀ ਅੰਗੀਠਾ ਸਾਹਿਬ ਜੀ ਬਿਰਾਜਮਾਨ ਨੇ, ਉੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਅਸੀਂ ਉੱਥੇ ਵੀ ਦਰਸ਼ਨ ਕਰਕੇ ਆਏ ਹਾਂ। ਆਹ ਸਾਹਮਣੇ ਮੱਸਿਆ ਦਾ ਮਹੱਤਵ ਦੱਸਿਆ ਹੋਇਆ ਹੈ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਤੇ ਜੇ ਹੋ ਸਕੇ ਤਾਂ ਥੋੜ੍ਹਾ ਜਿਹਾ ਖੁੱਲ੍ਹਾ ਟਾਈਮ ਕੱਢ ਕੇ ਇੱਥੇ ਦਰਸ਼ਨ ਕਰਨ ਲਈ ਜ਼ਰੂਰ ਆਇਓ। ਇਸ ਤੋਂ ਬਾਅਦ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਸ ਦੇ ਨਾਲ ਹੀ ਲੰਗਰ ਹਾਲ ਬਣਿਆ ਹੋਇਆ ਹੈ, ਇੱਥੇ ਤੁਸੀਂ ਸੇਵਾ ਵੀ ਕਰਾ ਸਕਦੇ ਹੋ, ਲੰਗਰ ਵੀ ਛਕ ਸਕਦੇ ਹੋ ਤੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਰਹਿੰਦਾ ਹੈ। ਇਹ ਬੇਟੀ ਹੁਣ ਰੁਮਾਲ ਬੰਨ੍ਹ ਕੇ ਪੂਰੀ ਮਰਿਆਦਾ ਦੇ ਵਿੱਚ ਦਰਸ਼ਨ ਕਰਕੇ ਪ੍ਰਸੰਨ ਹੋ ਗਈ ਹੈ। ਜੇ ਕਿਸੇ ਨੇ ਡਿਟੇਲ 'ਚ ਪੜ੍ਹਨਾ ਹੈ ਤਾਂ ਵੀਡੀਓ ਰੋਕ ਕੇ ਪੜ੍ਹ ਸਕਦਾ ਹੈ, ਪਾਉਜ਼ ਕਰਕੇ। ਇਸ ਤੋਂ ਇਲਾਵਾ ਗੁਰਮੁਖੀ ਦੇ 35 ਅੱਖਰ ਅਤੇ ਹੋਰ ਵੀ ਇਤਿਹਾਸ ਇੱਥੇ ਜਾਣਕਾਰੀ ਮਿਲਦੀ ਹੈ। ਸ੍ਰੀ ਦਰਬਾਰ ਸਾਹਿਬ ਤੋਂ ਬਾਹਰ ਆਉਣ ਉਪਰੰਤ ਮੇਰੀ ਬੇਟੀ ਆਪਣੇ ਵੀਰ ਸਿੰਮੂ ਦੀ ਗੋਦੀ ਚੜ੍ਹ ਗਈ ਤੇ ਉਹਨੇ ਵਧੀਆ ਇਹਨੂੰ ਚੱਕਿਆ। ਸਾਡੇ ਲਈ ਤਾਂ ਸਿੰਮੂ ਹੀ ਆ, ਵੈਸੇ ਇਹ ਇੱਥੇ ਪਾਠ ਦਾ ਕੰਮ ਕਰਦੇ ਨੇ, ਬਾਬਾ ਜੀ ਬਣ ਗਏ ਨੇ। ਤਾਂ ਵਾਹਿਗੁਰੂ ਸਭ ਦਾ ਭਲਾ ਕਰੇ। ਇਸੇ ਤਰ੍ਹਾਂ ਵਲੌਗ ਅਸੀਂ ਅੱਗੇ ਬਣਾਉਂਦੇ ਰਹਾਂਗੇ।